ਸਤਿ ਸ੍ਰੀ ਅਕਾਲ ਜੀ, Jindabad TV ਤੇ ਪੰਜਾਬ ਖਬਰਸਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਮਲਦੀਪ ਸਿੰਘ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੀਆਂ ਤਾਜ਼ਾ ਤੇ ਵੱਡੀ ਖਬਰਾਂ ਦੀ ਗੱਲ ਕਰੀਏ, ਅਨਮੋਲ ਗਗਨ ਮਾਨ ਨੇ ਅਸਤੀਫਾ ਵਾਪਸ ਲੈ ਲਿਆ ਹੈ, ਜਿਸ ਦੀ ਪੁਸ਼ਟੀ ਉਸਨੇ ਖੁਦ ਫੇਸਬੁੱਕ ਤੇ ਇੱਕ ਪੋਸਟ ਪਾਉਂਦਿਆਂ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਦਾ ਫੈਸਲਾ ਸਿਰ ਮੱਥੇ ਕਬੂਲ ਹੈ। ਅਗਲੀ ਖਬਰ ਦੀ ਗੱਲ ਕਰੀਏ, ਅਮਰੀਕਾ ਵਿੱਚ ਇੱਕ 61 ਸਾਲਾਂ ਵਿਅਕਤੀ ਦੀ ਸਕੈਨਿੰਗ ਦੌਰਾਨ MRI room ਵਿੱਚ ਦਾਖਲ ਹੋਣ ਤੇ ਦਰਦਨਾਕ ਮੌਤ ਹੋ ਗਈ। ਇਸ ਵਿਅਕਤੀ ਨੇ ਆਪਣੇ ਗਲੇ ਵਿੱਚ ਇੱਕ ਮੋਟੀ ਧਾਤ ਦੀ ਚੈਨ ਪਾਈ ਹੋਈ ਸੀ, ਜਿਸ ਕਾਰਨ ਮਸ਼ੀਨ ਨੇ ਉਸ ਨੂੰ ਅੰਦਰ ਵੱਲ ਖਿੱਚ ਲਿਆ। ਗੰਭੀਰ ਸੱਟਾਂ ਕਾਰਨ ਉਸ ਵਿਅਕਤੀ ਦੀ ਮੌਤ ਹੋ ਗਈ। ਨਾਸੀਓ ਕਾਉਂਟੀ ਪੁਲਿਸ ਵਿਭਾਗ ਦੇ ਅਨੁਸਾਰ ਇਹ ਘਟਨਾ ਨਿਊਯਾਰਕ ਦੇ ਵੈਸਟਬਰੀ ਵਿੱਚ ਇੱਕ ਮੈਡੀਕਲ ਇਮਾਰਤ ਵਿੱਚ ਵਾਪਰੀ। ਅਗਲੀ ਖਬਰ ਦੀ ਗੱਲ ਕਰੀਏ, ਕੰਗਣਾ ਰਣੌਤ ਹਿਮਾਚਲ ਦੀਆਂ ਸੁੰਦਰ ਵਾਦੀਆਂ ਵਿੱਚ ਸਥਿਤ ਮੰਡੀ ਜ਼ਿਲ੍ਹੇ ਤੇ ਹਾਲ ਹੀ ਵਿੱਚ ਕੁਦਰਤ ਨੇ ਜੋ ਕਹਿਰ ਮਚਾਇਆ ਹੈ, ਉਸ ਨੇ ਇੱਥੋਂ ਦੇ ਲੋਕਾਂ ਦੀ ਰੂਹ ਨੂੰ ਹਿਲਾ ਕੇ ਰੱਖ ਦਿੱਤਾ ਹੈ। ਭਾਰੀ ਬਾਰਿਸ਼, ਜ਼ਮੀਨ ਖਿਸਕਣ ਅਤੇ ਹੜ੍ਹਾਂ ਕਾਰਨ ਸਿਰਾਜ, ਥੁਨਾਗ, ਕਾਰਸੋਗ ਵਰਗੇ ਇਲਾਕੇ ਚੀਕ ਰਹੇ ਹਨ। ਸੈਂਕੜੇ ਘਰ ਮਲਬੇ ਹੇਠ ਦੱਬ ਗਏ ਹਨ। ਨਦੀਆਂ ਨੇ ਆਪਣੇ ਕੰਢੇ ਤੋੜ ਦਿੱਤੇ ਹਨ ਅਤੇ ਕਈ ਪਰਿਵਾਰਾਂ ਦੀ ਦੁਨੀਆ ਤਬਾਹ ਹੋ ਗਈ ਹੈ। ਸੋ ਅਗਲੀ ਖਬਰ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਝਬਾਲ ਦੀ ਅਨਾਜ ਮੰਡੀ 'ਚ ਆਜ਼ਾਦ ਧੜੇ ਦੀ ਅਗਵਾਈ 'ਚ ਹੋਈ ਰੈਲੀ 'ਚ ਸ਼ਿਰਕਤ ਕਰਦੇ ਹੋਏ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਤਰਨਤਾਰਨ ਜਿਮਨੀ ਚੋਣ ਲਈ ਉਮੀਦਵਾਰ ਐਲਾਨਿਆ। ਇਸ ਤੋਂ ਇਲਾਵਾ ਉਹਨਾਂ ਨੂੰ ਹਲਕਾ ਇੰਚਾਰਜ ਵੀ ਬਣਾਇਆ। ਅਗਲੀ ਖਬਰ ਦੀ ਗੱਲ ਕਰੀਏ, ਸਾਈਬਰ ਸਿਟੀ 'ਚ ਪਤੀ ਨਾਲ ਮਜ਼ਾਕ ਕਰਦੇ ਕਰਦੇ ਇੱਕ ਔਰਤ ਦੀ ਜਾਨ ਚਲੀ ਗਈ। 22 ਸਾਲਾ ਔਰਤ ਨੇ ਛੱਤ ਦੀ ਕੰਧ ਤੇ ਬੈਠ ਕੇ ਆਪਣੇ ਪਤੀ ਤੋਂ ਪੁੱਛਿਆ ਕਿ ਜੇ ਉਹ ਡਿੱਗ ਜਾਵੇ ਤਾਂ ਉਹਨੂੰ ਬਚਾ ਲਵੇ। ਅਗਲੇ ਹੀ ਪਲ ਸੰਤੁਲਨ ਵਿਗੜਨ ਕਾਰਨ ਉਹ ਹੇਠਾਂ ਡਿੱਗ ਗਈ। ਪਤੀ ਨੇ ਹੱਥ ਫੜ ਕੇ ਉਸ ਨੂੰ ਉੱਪਰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਮਿੰਟਾਂ 'ਚ ਹੀ ਹੱਥ ਛੁੱਟ ਗਿਆ ਤੇ ਔਰਤ ਚੌਥੀ ਮੰਜ਼ਲ ਤੋਂ ਹੇਠਾਂ ਆਣ ਡਿੱਗੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਅਗਲੀ ਖਬਰ ਦੀ ਗੱਲ ਕਰੀਏ, ਭਾਰਤ ਸੰਚਾਰ ਨਿਗਮ ਲਿਮਟਿਡ ਯਾਨੀ ਕਿ BSNL ਨੇ ਸ਼ਰਧਾਲੂਆਂ ਅਤੇ ਬਜਟ ਮੋਬਾਈਲ ਉਪਭੋਗਤਾਵਾਂ ਲਈ ਇੱਕ ਵਧੀਆ ਅਤੇ ਕਿਫਾਇਤੀ ਰੀਚਾਰਜ ਪਲਾਨ ਪੇਸ਼ ਕੀਤਾ ਹੈ। ਸਿਰਫ 249 ਰੁਪਏ ਦੀ ਕੀਮਤ ਵਾਲਾ ਇਹ ਪਲਾਨ ਖਾਸ ਤੌਰ ਤੇ ਉਹਨਾਂ ਗਾਹਕਾਂ ਲਈ ਹੈ ਜੋ ਦੂਜੇ ਨੈਟਵਰਕਾਂ ਤੋਂ BSNL ਤੇ ਪੋਰਟ ਕਰ ਰਹੇ ਹਨ। ਇਸ ਪੇਸ਼ਕਸ਼ ਦਾ ਐਲਾਨ ਫਿਲਹਾਲ BSNL Rajasthan ਦੁਆਰਾ X ਤੇ ਅਧਿਕਾਰਤ ਤੌਰ ਤੇ ਕੀਤਾ ਗਿਆ ਹੈ।
ਅਗਲੀ ਖਬਰ ਦੀ ਗੱਲ ਕਰੀਏ, ਅੰਮ੍ਰਿਤਸਰ ਜ਼ਿਲ੍ਹੇ 'ਚ ਗਲੀਆਂ 'ਚ ਕੁੜੀਆਂ ਨੂੰ ਛੇੜਨ ਤੋਂ ਰੋਕਿਆ ਤਾਂ ਨੌਜਵਾਨ ਨੇ ਪਿਸਤੌਲ ਦੇ ਬੱਟ ਮਾਰਦੇ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ। ਇਸ ਹਮਲੇ 'ਚ ਪੀੜਤ ਦੇ ਸਿਰ ਤੇ 17 ਟਾਂਕੇ ਲੱਗੇ ਹਨ ਤੇ ਇੱਕ ਬਾਂਹ ਵੀ ਫ੍ਰੈਕਚਰ ਹੋਈ ਹੈ। ਜਦੋਂ ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਸਟੇਸ਼ਨ ਚਾਟੀਵਿੰਡ 'ਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਤੇ ਬਦਸਲੂਕੀ ਅਤੇ ਰਿਪੋਰਟ ਦਰਜ ਨਾ ਕਰਨ ਦਾ ਦੋਸ਼ ਲਗਾਇਆ।